ਸਾਨੂੰ ਜਾਗਰੂਕ ਹੋਣਾ ਪੈਣਾ ਆ। ਹੁਣ ਵੀ ਤਾਂ ਇਹਨਾਂ ਨੇ ਕੋਈ ਹੀਲ ਹੁਚਤ ਨਹੀਂ ਕੀਤੀ। Toll Plaza ਅਸੀਂ ਪੈਸੇ ਦੇਣੇ ਆ, ਸੜਕਾਂ ਦਾ ਆਨੰਦ ਲੈਣਾ, ਪਰ ਅਸੀਂ ਜਲੀਲ ਨਹੀਂ ਹੋਣਾ।
ਲੋਕ ਇਨਸਾਫ ਪਾਰਟੀ ਦੇ ਮੁਖੀ Simarjeet Singh Bains ਆਏ ਦਿਨ ਆਪਣੇ ਕਿਸੇ ਨਾ ਕਿਸੇ ਕਾਰਨਾਮੇ ਕਾਰਨ ਸੁਰਖੀਆਂ ਦਾ ਹਿੱਸਾ ਬਣੇ ਰਹਿੰਦੇ ਨੇ। ਫਿਰ ਚਾਹੇ ਉਹ ਲਾਈਵ ਹੋ ਕੇ ਨਸ਼ਾ ਤਸਕਰਾਂ ਦਾ ਪਰਦਾਫਾਸ਼ ਕਰਨ ਦੀ ਗੱਲ ਹੋਵੇ ਜਾਂ ਫਿਰ ਰਿਸ਼ਵਤਖੋਰਾਂ ਨੂੰ ਕਾਬੂ ਕਰਨ ਦੀ। ਇਸ ਵਾਰ Simarjeet Singh Bains ਦਾ ਇੱਕ ਕਾਰਨਾਮਾ ladowal toll Plaza ਤੇ ਉਸ ਸਮੇਂ ਦੇਖਣ ਨੂੰ ਮਿਲਿਆ, ਜਦੋਂ toll Plaza ਤੇ ਲੋਕ ਕਈ ਕਿਲੋਮੀਟਰ ਲੰਮੇ ਜਾਮ 'ਚ ਫਸੇ ਹੋਏ ਸਨ, ਜਿਸ ਨੂੰ ਦੇਖਦਿਆਂ ਬੈਂਸ ਵੱਲੋਂ ਖੁਦ ਜਾ ਕੇ toll Plaza ਖੁਲਵਾਇਆ ਗਿਆ ਅਤੇ ਲੋਕਾਂ ਨੂੰ ਬਿਨਾਂ ਪਰਚੀ ਕਟਵਾਏ ਉੱਥੋਂ ਲੰਘਣ ਵਿੱਚ ਮਦਦ ਕੀਤੀ। Simarjeet Singh Bains ਮੁਤਾਬਕ ਅਗਰ ਕੋਈ toll Plaza ਗੱਡੀ ਨੂੰ 3 ਮਿੰਟ ਤੋਂ ਜ਼ਿਆਦਾ ਇੰਤਜ਼ਾਰ ਕਰਵਾਉਂਦਾ ਏ ਤਾਂ ਦੇਸ਼ ਵਾਸੀਆਂ ਦਾ ਇਸ ਕਾਨੂੰਨੀ ਅਧਿਕਾਰ ਹੈ ਕਿ toll Plaza ਅਧਿਕਾਰੀ ਉਹਨਾਂ ਦੀ ਪਰਚੀ ਨਹੀਂ ਕੱਟ ਸਕਦਾ।
ਸਤਿ ਸ੍ਰੀ ਅਕਾਲ ਦੋਸਤੋ, ਅਸੀਂ ladowal toll Plaza ਅੱਜ ਸ਼ਹੀਦ ਭਗਤ ਸਿੰਘ ਜੀ ਦੇ ਪਵਿੱਤਰ ਸਥਾਨ ਖਟਕੜ ਕਲਾਂ ਤੋਂ ਵਾਪਸ ਆ ਰਹੇ ਸੀ ਤੇ ਜਾਮ ਲੱਗਿਆ ਹੋਇਆ ਸੀ ਫਿਲੌਰ ਤੋਂ ਪਿੱਛੇ ਤੱਕ। ਮਤਲਬ toll Plaza ladowal ਕਰਕੇ ਫਿਲੌਰ ਤੋਂ ਵੀ ਪਿੱਛੇ ਤੱਕ ਜਾਮ ਚਲਿਆ ਗਿਆ। ਮੈਂ ਫੇਰ ਤੁਹਾਨੂੰ ਦੱਸਣਾ ਚਾਹੂੰਗਾ, 3 ਮਿੰਟ ਜਾਂ 100 ਮੀਟਰ ਇਹ ਆਪਣਾ ਕਾਨੂੰਨਨ ਅਧਿਕਾਰ ਹੈਗਾ। ਸੋ ਇਸ ਅਧਿਕਾਰ ਵਾਸਤੇ ਮੈਂ ਤੁਹਾਡੇ ਸਾਹਮਣੇ ਸਾਰਾ ਜਿੰਨਾ ਜਾਮ ਸੀ, ਮੇਰਾ ਖਿਆਲ ਗਿਣਤੀ ਦੇ 5 ਜਾਂ 7 ਮਿੰਟ ਲੱਗੇ ਹੋਣਗੇ। 5-7 ਮਿੰਟਾਂ ਦੇ ਵਿੱਚ ਸਾਰਾ ਜਾਮ ਜਿਹੜਾ ਕਲੀਅਰ ਹੋ ਗਿਆ। ਸੋ ਦੋਸਤੋ, ਕਿਰਪਾ ਕਰਕੇ ਯਾਦ ਰੱਖਿਆ ਕਰੋ ਵੀ ਆਪਣਾ ਹੱਕ ਲੈਣ ਵਾਸਤੇ ਸਾਨੂੰ ਜਾਗਰੂਕ ਹੋਣਾ ਪੈਣਾ ਆ ਹੁਣ ਵੀ ਤਾਂ ਇਹਨਾਂ ਨੇ ਕੋਈ ਹੀਲ ਹੁਚਤ ਨਹੀਂ ਕੀਤੀ। Toll Plaza ਅਸੀਂ ਪੈਸੇ ਦੇਣੇ ਆ, ਸੜਕਾਂ ਦਾ ਆਨੰਦ ਲੈਣਾ, ਪਰ ਅਸੀਂ ਜਲੀਲ ਨਹੀਂ ਹੋਣਾ। ਇਹ toll Plaza NHAI ਦਾ ਪਹਿਲਾ ਨਿਯਮ ਤੇ ਰੂਲ ਹੈ। NHAI ਦਾ ਗਠਨ ਇਸ ਕਰਕੇ ਹੋਇਆ ਵੀ ਲੋਕਾਂ ਨੂੰ ਆਵਾਜਾਈ ਟ੍ਰੈਫਿਕ ਤੋਂ ਨਿਜਾਤ ਦੇਣੀ ਹੈ, ਟ੍ਰੈਫਿਕ ਜਾਮ ਕਰਨ ਵਾਸਤੇ ਨਹੀਂ। ਸੋ ਮੈਂ ਰਿਣੀ ਆ, ਵੱਧ ਤੋਂ ਵੱਧ ਜਾਗਰੂਕ ਆਪਣੇ ਹੱਕਾਂ ਵਾਸਤੇ, ਹਿੱਤਾਂ ਵਾਸਤੇ, ਇਨਕਲਾਬ ਜਿੰਦਾਬਾਦ ਬੋਲ ਕੇ ਦੋਸਤੋ ਜ਼ਰੂਰ ਹੋਇਆ ਕਰੋ। Thank you.
ਇਸ ਤੋਂ ਪਹਿਲਾਂ ਵੀ ਕਈ ਵਾਰ 3 ਮਿੰਟ ਦੇ ਮੁੱਦੇ ਤੇ ਗੱਡੀ ਚਾਲਕਾਂ ਤੇ ਟੋਲ ਅਧਿਕਾਰੀਆਂ ਵਿਚਾਲੇ ਬਹਿਸ ਹੁੰਦੀ ਦੇਖੀ ਜਾ ਚੁੱਕੀ ਹੈ ਅਤੇ ਟੋਲ ਅਧਿਕਾਰੀ ਅਜਿਹੇ ਕਿਸੇ ਵੀ ਕਾਨੂੰਨ ਤੋਂ ਸਾਫ਼ ਇਨਕਾਰ ਕਰਦੇ ਨੇ, ਪਰ ਦੂਜੇ ਪਾਸੇ ਕਿਸੇ ਵਿਧਾਇਕ ਦੇ ਜਾਂਦਿਆਂ ਹੀ ਸਾਰੇ ਕਾਨੂੰਨ ਲਾਗੂ ਕਰ ਦਿੱਤੇ ਜਾਂਦੇ ਨੇ, ਜਿਸ ਦਾ ਮਤਲਬ ਹੈ ਕਿ ਭੂਤ ਡੰਡੇ ਅੱਗੇ ਹੀ ਨੱਚਦੇ ਨੇ। Bureau report, Punjabi Lok channel.